ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਵੀਰੇ ਆ ਮੋਟਰ ਡਿੱਗੀ ਕੱਢੀ ਗਈ ਆ, ਪਲੇਟ ਗਲ ਕੇ ਡਿੱਗ ਪਈ ਸੀ ਆਹ। ਹਰਬੰਸ ਸਿੰਘ ਮੋਗੇ ਵਾਲੇ, ਉਹਨਾਂ ਦੇ ਖੇਤ ਵੀਰੇ ਮੋਟਰ ਕੱਢੀ ਗਈ ਆ ਡਿੱਗੀ ਵੀ। 300 ਫੁੱਟ ਵਾਲਾ ਬੋਰ ਸੀਗਾ। ਜਮਾਂ ਗਲੀਆਂ ਹੋਈਆਂ ਵੀਰੇ ਡਿਲੀਵਰੀਆਂ। ਮੋਟਰ ਟੁੱਟ ਕੇ ਡਿੱਗ ਪਈ ਸੀ ਅੱਜ। ਵੀਰੇ, ਡਿੱਗੀਆਂ ਹੋਈਆਂ, ਸੜੀਆਂ ਤੇ ਅੜੀਆਂ ਹੋਈਆਂ ਮੋਟਰਾਂ ਕਢਾਉਣ ਲਈ ਸਾਡੇ ਨਾਲ ਸੰਪਰਕ ਕਰੋ। ਪਿੰਡ ਸਾਡਾ ਹੈਗਾ ਚੋਗਾਵਾਂ, ਜ਼ਿਲ੍ਹਾ ਮੋਗਾ। ਫੋਨ ਨੰਬਰ ਹੈਗਾ 9464493088, 75890 43798, 9476235662, 8837508673 ਫੋਨ ਨੰਬਰ ਵੀਰੇ। ਪਿੰਡ ਸਾਡਾ ਚੋਗਾਵਾਂ, ਜ਼ਿਲ੍ਹਾ ਮੋਗਾ। ਧੰਨਵਾਦ ਜੀ।